ਸੋਸ਼ਲ ਮੀਡੀਆ ਤੋਂ ਸਵਾਲ ਆਇਆ ਹੈਗਾ ਆ, ਮਿਸਟਰ ਰਾਹੁਲ ਜੀ ਦਾ ਕਹਿਣਾ ਸੀਗਾ ਕਿ ਜੋ ਚਾਰ ਸੌ ਬਾਹਠ ਹੌਲੀਡੇ ਕਮ ਵਰਕ ਵੀਜ਼ਾ ਹੈਗਾ ਆ ਆਸਟ੍ਰੇਲੀਆ ਦਾ, ਉਹਦੇ ਵਾਸਤੇ PAN ਕਾਰਡ ਜ਼ਰੂਰੀ ਹੈ ਸੀਗਾ, ਕਿ ਕਿਸੇ ਕੰਸਲਟੈਂਟ ਨੇ ਕਿਹਾ ਹੈਗਾ ਕਿ ਸਿਰਫ ਪਾਸਪੋਰਟ ਦੀ ਰਿਕੁਆਇਰਮੈਂਟ ਹੈਗੀ ਆ। ਸੋ ਰਾਹੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਫੀਸ਼ੀਅਲ ਸੋਰਸ ਨੂੰ ਦੇਖੋ, ਕੰਸਲਟੈਂਟ ਕੀ ਕਹਿ ਰਿਹਾ ਉਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ। ਆਸਟ੍ਰੇਲੀਆ ਦੇ ਹੋਮ ਆਫਿਸ ਦੀ ਇਮੀਗ੍ਰੇਸ਼ਨ ਦੀ ਵੈਬਸਾਈਟ ਦੇ ਵਿੱਚ ਸਪੈਸੀਫਿਕਲੀ ਮੈਂ ਕਹਿ ਮੈਂਸ਼ਨ ਹੈਗਾ ਆ ਕਿ ਆਇਡੈਂਟੀਟੀ ਪ੍ਰੂਫ ਨਾਲ ਲਗਾਉਣਾ ਹੈ, ਔਰ ਆਇਡੈਂਟੀਟੀ ਪ੍ਰੂਫ ਦੇ ਵਿੱਚ ਜੋ ਹੈ PAN ਕਾਰਡ ਨੂੰ ਮੰਨਿਆ ਗਿਆ ਹੈਗਾ ਆ। ਈਵਨ ਆਧਾਰ ਕਾਰਡ ਵੀ ਵੈਲਿਡ ਨਹੀਂ ਆ, ਇਹ ਸਪੈਸੀਫਿਕਲੀ ਆਸਟ੍ਰੇਲੀਆ ਨੇ ਮੈਂਸ਼ਨ ਕੀਤਾ ਹੈ। ਸੋ ਵਿਦਆਊਟ PAN ਕਾਰਡ ਜਿਹੜਾ ਹੈਗਾ ਆ ਚਾਰ ਸੌ ਬਾਹਠ ਅਗਰ ਤੁਸੀਂ ਅਪਲਾਈ ਕਰੋਗੇ ਤੇ ਤੁਹਾਡੀ ਐਲੀਜੀਬਿਲਟੀ ਨਹੀਂ ਬਣੇਗੀ। ਤੁਹਾਡੀ ਰਜਿਸਟ੍ਰੇਸ਼ਨ ਤਾਂ ਹੋ ਜਾਏਗੀ, ਲੇਕਿਨ ਕੱਲ ਨੂੰ ਜੇ ਰਜਿਸਟ੍ਰੇਸ਼ਨ ਨਿਕਲ ਆਂਦੀ ਆ, ਲੋਟਰੀ ਨਿਕਲਦੀ ਆ, ਅਗਰ PAN ਕਾਰਡ ਨਹੀਂ ਹੈਗਾ ਤੇ ਉਹ ਪੰਗਾ ਪਾਏਗਾ ਕਿਤੇ ਨਾ ਕਿਤੇ। ਸੋ ਆਪਣੇ ਕੰਸਲਟੈਂਟ ਨਾਲ ਦੁਬਾਰਾ ਰੀਵਿਜ਼ਿਟ ਕਰ ਲਓ, ਉਹਨੂੰ ਦੁਬਾਰਾ ਜਿਹੜਾ ਹੈਗਾ ਕਨਫਰਮ ਕਰ ਲਓ।